ਸਾਰੇ ਭੈਣ ਭਰਾਵਾਂ ਨੂੰ ਜੈ masih ਦੀ। ਮੇਰਾ ਨਾਮ ਸੁਨੀਤਾ ਹੈ, ਮੈਂ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ। ਮੇਰੇ ਜੀਵਨ ਦੀ ਗਵਾਹੀ ਹੈ, ਬਹੁਤ ਵੱਡੀ ਗਵਾਹੀ ਹੈ ਜੋ ਮੈਂ ਦੇਣਾ ਚਾਹੁੰਦੀ ਹਾਂ। ਮੇਰੇ ਜੀਵਨ ਦੇ ਵਿੱਚ ਬਹੁਤ ਮੈਂ ਡਿਸਟਰਬ ਸੀਗੀ, ਬਹੁਤ ਲੜਾਈ ਝਗੜਾ ਸੀਗਾ। ਮੈਂ ਪਰ ਉਹਦੇ ਆਉਣ ਤੋਂ ਪਹਿਲਾਂ ਮੈਂ ਯਾਨੀ ਕਿ ਇੰਨੀ ਕਿ ਦੁਸ਼ਟ ਆਤਮਾ 'ਚ ਜਕੜੀ ਹੋਈ ਸੀਗੀ ਤੇ ਮੈਂ ਛੋਟੀ ਛੋਟੀ ਗੱਲ ਤੇ ਆਪਣੇ ਆਪ ਨੂੰ ਸੁਸਾਈਡ ਕਰਨ ਦਾ ਫੈਸਲਾ ਕਰ ਲੈਂਦੀ ਸੀਗੀ ਤੇ ਮੈंने 6-7 ਵਾਰੀ ਇਹ ਕੀਤਾ ਵੀ, ਲੇਕਿਨ ਮੈਂ ਪਰਮੇਸ਼ਰ ਨੇ ਮੈਨੂੰ ਬਚਾਇਆ ਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਤੈਨੂੰ ਮੈਂ ਮਾਤਾ ਦੇ ਗਰਭ 'ਚ ਆਉਣ ਤੋਂ ਪਹਿਲਾਂ ਹੀ ਚੁਣ ਲਿਆ ਸੀਗਾ ਤੇ ਪਰਮੇਸ਼ਰ ਬਚਾਉਂਦਾ ਰਿਹਾ ਮੈਨੂੰ। ਤੇ ਮੇਰੇ ਬੇਟੇ ਦੀ ਮੈਰਿਜ ਹੋਈ, ਉਹਦੀ ਲਾਈਫ ਵਿੱਚ ਵੀ ਬਹੁਤ ਲੜਾਈ ਝਗੜਾ ਹੋਇਆ, ਡਿਵੋਰਸ ਤੱਕ ਗੱਲ ਪਹੁੰਚ ਗਈ। ਤੇ ਇੱਕ ਦਿਨ ਮੇਰੀ ਛੋਟੀ ਭੈਣ ਜੋ ਪ੍ਰਭੂ ਵਿੱਚ ਆ, ਉਹ ਆਈ, ਉਹਨੇ ਮੈਨੂੰ ਕਿਹਾ ਕਿ ਹਾਂ ਚਲੋ ਤੁਸੀਂ ਇੰਨਾ ਡਿਸਟਰਬ ਕਾਹਤੋਂ ਆ, ਬਿਮਾਰ ਆ, ਚਲੋ ਮੈਂ ਤੁਹਾਡੀ ਪ੍ਰੇ ਕਰਵਾ ਦਿੰਦੀ ਆ। ਉਹ ਮੈਨੂੰ ਪ੍ਰੇ ਕਰਵਾਈ ਉਹਨੇ, ਮੈਨੂੰ ਮੇਰੇ ਮਨ ਨੂੰ ਬਹੁਤ ਸ਼ਾਂਤੀ ਆਈ ਤੇ ਮੈਨੂੰ ਕਿਹਾ ਤੂੰ ਮੈਨੂੰ ਲੈ ਚੱਲ, ਜਿੱਥੇ ਵੀ ਲੈ ਕੇ ਜਾਣਾ, ਜਿੱਥੇ ਵੀ ਪ੍ਰੇ ਹੁੰਦੀ ਮੈਨੂੰ ਲੈ ਚੱਲ। ਤੂੰ ਮੈਨੂੰ ਲੈ ਕੇ ਆਈ, ਇੱਥੇ khojewal ਲੈ ਕੇ ਆਈ ਤੇ ਮੇਰੇ ਮਨ ਨੂੰ ਸ਼ਾਂਤੀ ਨਹੀਂ ਆਈ। ਜਦੋਂ ਪਰਮੇਸ਼ਰ ਦੇ ਦਾਸ harjit ਦਿਓਲ ਜੀ ਦੇ ਵਚਨ ਸੁਣੇ ਤਾਂ ਉਹ ਵਚਨ ਸੁਣਦੇ ਸਾਰ ਮੇਰੇ ਮਨ ਨੂੰ ਇੰਨੀ ਸ਼ਾਂਤੀ ਆਈ ਤੇ ਮੈਂ ਪਰਮੇਸ਼ਰ ਨੂੰ ਗ੍ਰਹਿਣ ਕੀਤਾ, ਪਰਮੇਸ਼ਰ ਨੂੰ ਗ੍ਰਹਿਣ ਕੀਤਾ, ਬੈਪਟਿਜ਼ਮ ਲਿੱਤਾ ਤੇ ਪਰਮੇਸ਼ਰ ਨੇ ਮੇਰੇ ਜ਼ਿੰਦਗੀ 'ਚ ਇੰਨੇ ਵੱਡੇ ਵੱਡੇ ਕੰਮ ਕੀਤੇ ਕਿ ਮੇਰੀ ਹਰ ਇੱਕ ਪ੍ਰੋਬਲਮ ਨੂੰ ਸੋਲਵ ਕਰ ਦਿੱਤਾ। ਮੇਰੇ ਮਨ 'ਚ ਇੰਨੀ ਸ਼ਾਂਤੀ ਆਈ, ਮੇਰੇ ਘਰ ਵਿੱਚ ਇੰਨੀ ਸ਼ਾਂਤੀ ਆ ਗਈ। ਜੋ ਮੇਰੇ ਪਤੀ ਦੇ ਨਾਲ ਮੇਰਾ ਲੜਾਈ ਝਗੜਾ ਰਹਿੰਦਾ ਸੀ ਉਹ ਵੀ ਖਤਮ ਹੋ ਗਿਆ। ਜੋ ਮੈਂ ਸੁਸਾਈਡ ਕਰਨ ਦਾ ਬਾਰ-ਬਾਰ ਸੋਚ ਲੈਂਦੀ ਸੀ ਉਹ ਮੇਰੇ ਮਨ 'ਚੋਂ ਹੀ ਨਿਕਲ ਗਿਆ ਕਿ ਸੁਸਾਈਡ ਵੀ ਕਦੀ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਯਾਨੀ ਕਿ ਪਰਮੇਸ਼ਰ ਨੇ ਮੈਨੂੰ ਇੰਨਾ ਬਲੈਸ ਕੀਤਾ ਤੇ ਉਸ ਟਾਈਮ ਤੋਂ ਲੈ ਕੇ ਅੱਜ 4 ਸਾਲ ਹੋ ਗਏ ਆ ਤੇ 4 ਸਾਲਾਂ 'ਚ ਪਰਮੇਸ਼ਰ ਨੇ ਇੰਨਾ ਬਲੈਸ ਸਾਨੂੰ ਕੀਤਾ ਕਿ ਅੱਜ ਅਸੀਂ ਫੈਕਟਰੀਆਂ ਦੇ ਮਾਲਕ ਬਣ ਗਏ। ਤੇ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਮੈਂ ਕਿ ਜਿਹਨੇ ਸਾਨੂੰ ਇੰਨਾ ਸੰਭਾਲਿਆ ਪਰਮੇਸ਼ਰ ਨੇ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਸੁਨੇਹਾ ਦਿੰਨੀ ਆ ਕਿ ਤੁਹਾਨੂੰ ਜੇ ਕੋਈ ਵੀ ਦੁੱਖ ਤਕਲੀਫ ਹੈ, ਜੇ ਪਰੇਸ਼ਾਨੀ ਹੈ, ਇਸ khojewal ਧਰਤੀ ਤੇ ਆਓ, khojewal church ਆਓ ਤੇ ਜੋ ਦਾਸ ਤੁਹਾਡੇ ਲਈ ਪ੍ਰਾਰਥਨਾ ਕਰਨਗੇ ਤੁਹਾਡੀ ਹਰ ਇੱਕ ਪ੍ਰੋਬਲਮ ਸੋਲਵ ਹੋਊਗੀ। ਜਿਸ ਤਰ੍ਹਾਂ ਮੇਰੀ ਹਰ ਇੱਕ ਪ੍ਰੋਬਲਮ ਸੋਲਵ ਹੋਈ ਹੈ, ਪਰਮੇਸ਼ਰ ਨੇ ਮੈਨੂੰ ਆਪਣੀ ਸੱਚੀ ਸ਼ਾਂਤੀ ਦਿੱਤੀ ਆ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ, ਬਾਰ-ਬਾਰ ਧੰਨਵਾਦ ਕਰਦੀ ਹਾਂ ਪਰਮੇਸ਼ਰ ਦਾ। ਸਾਰੇ ਭੈਣ ਭਰਾਵਾਂ ਨੂੰ ਜੈ masih ਦੀ।
Open door church khojewala, ਨੇੜੇ ਸਾਇੰਸ ਸਿਟੀ, ਜ਼ਿਲ੍ਹਾ ਕਪੂਰਥਲਾ, ਪੰਜਾਬ, ਜਿਸ ਦੀ ਅਗਵਾਈ Pastor Deol Khojewala ਜੀ ਕਰ ਰਹੇ ਨੇ, ਜਿੱਥੇ ਹਰ ਐਤਵਾਰ ਤੇ ਹਰ ਵੀਰਵਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਤੇ ਆਪਣੀਆਂ ਆਸ਼ੀਸ਼ਾਂ, ਚੰਗਿਆਈਆਂ ਅਤੇ ਛੁਟਕਾਰੇ ਨੂੰ ਪ੍ਰਾਪਤ ਕਰਦੀਆਂ ਨੇ। ਜੇਕਰ ਤੁਸੀਂ ਦੁਖੀ ਹੋ, ਬਿਮਾਰ ਹੋ ਜਾਂ ਬੋਝ ਦੇ ਹੇਠ ਦੱਬੇ ਹੋ ਅਤੇ ਨਸ਼ੇ ਦੇ ਬੰਧਨਾਂ ਵਿੱਚ ਫਸੇ ਹੋ, ਤਾਂ ਪਵਿੱਤਰ ਭਵਨ khojewala ਵਿੱਚ ਪ੍ਰਾਰਥਨਾ ਕਰਵਾਉਣ ਤੇ ਪ੍ਰਾਰਥਨਾ ਕਰਨ ਦੇ ਲਈ ਆਓ।
ਹੋਰ ਵੀਡੀਓਜ਼ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਸਾਡਾ YouTube channel Pastor Deol Khojewala. ਹਰ ਸਮੇਂ ਪਰਮੇਸ਼ਵਰ ਦੇ ਵਚਨ ਦਾ ਆਨੰਦ ਲੈਣ ਦੇ ਲਈ ਫੋਲੋ ਕਰੋ ਸਾਡਾ Facebook page Pastor Deol Khojewala Jesus Healing Ministry.
ਸਤਸੰਗ ਦਾ ਸਮਾਂ ਹਰ ਐਤਵਾਰ ਅਤੇ ਹਰ ਵੀਰਵਾਰ ਸਵੇਰੇ 10 ਵਜੇ ਤੋਂ 2 ਵਜੇ ਤੱਕ। ਪ੍ਰਾਰਥਨਾ ਕਰਵਾਉਣ ਅਤੇ ਹੋਰ ਜਾਣਕਾਰੀ ਲਈ ਤੁਸੀਂ ਸਾਡੇ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ: 01822516777।